ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਜੀ ਗਰਮੀਆਂ ਦੀ ਸਪੈਸ਼ਲ ਡਰਿੰਕ, ਜੋ ਕਿ ਕਚੇ ਅੰਬ ਦਾ ਸ਼ੀਰਾ ਹੁੰਦਾ ਹੈ। ਇਹਨੂੰ ਚੰਗੀ ਤਰ੍ਹਾਂ ਉਬਾਲ ਲਿਆ ਜਾਂਦਾ ਹੈ 10 ਮਿੰਟ ਵਾਸਤੇ। ਉਹਦੇ ਬਾਅਦ ਕਾਲੀ ਮਿਰਚ, ਜੀਰਾ ਅਤੇ ਜਰਾ ਜਿੰਨੀ ਦਾਲਚੀਨੀ ਤੇ ਨਾਲ ਹੀ ਕਾਲਾ ਨਮਕ। ਫਿਰ ਇਹਦੇ ਵਿੱਚ ਅਸੀਂ 1 ਕੱਪ ਪਾਣੀ ਲੈਣਾ ਹੈ ਆਪਣੇ ਹਿਸਾਬ ਦੇ ਨਾਲ ਤੇ ਕੱਚਾ ਅੰਬ ਇੱਕ ਹੀ ਉਬਾਲਿਆ ਹੈ, ਕਿਉਂਕਿ ਜਿੰਨੀ ਕੁ ਜ਼ਰੂਰਤ ਹੈ ਓਨਾ ਕੁ ਹੀ। ਹੁਣ ਅਸੀਂ ਲੱਗੇ ਹਾਂ ਜੀ ਵਿੱਚ ਇਹਦੇ ਕੱਚਾ ਅੰਬ ਪਾਉਣ। ਕੱਚਾ ਅੰਬ ਪਾਉਣ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿੰਨਾ ਅਸੀਂ ਨਾਲ ਹੀ ਗੁੜ ਵੀ ਪਾਵਾਂਗੇ ਮਿਠਾਸ ਵਾਸਤੇ। ਖੱਟਾ ਮਿੱਠਾ ਬਹੁਤ ਹੀ ਵਧੀਆ ਇਹ ਬਣ ਜਾਏਗਾ ਗਰਮੀਆਂ ਦਾ ਸਪੈਸ਼ਲ ਡਰਿੰਕ। ਇਹਦੇ ਵਿੱਚ ਅਸੀਂ ਗੁੜ ਪਾਣਾ ਹੈ ਬਸ, ਤੇ ਜਰਾ ਜਿੰਨੀ ਸਵਾਦ ਵਾਸਤੇ ਅਸੀਂ ਮਿਰਚ ਵੀ ਪਾਵਾਂਗੇ। ਸੋ ਇਹ ਬੜਾ ਹੀ ਪਿਆਰਾ ਬਣਦਾ ਹੈ ਜੀ ਕਚੇ ਅੰਬ ਦਾ ਸ਼ੀਸ਼ਾ, ਜੋ ਗਰਮੀਆਂ ਦੇ ਵਿੱਚ ਪੀਤਾ ਜਾਂਦਾ ਹੈ। ਇਹਦੇ ਨਾਲ ਅਸੀਂ ਪ੍ਰਸ਼ਾਦਾ ਫੁਲਕਾ ਵੀ ਖਾ ਸਕਦੇ ਹਾਂ ਦਿਲ ਕਰੇ ਤੇ। ਜ਼ਿਆਦਾ ਪਤਲਾ ਨਹੀਂ ਬਣਾਉਣਾ ਹੁੰਦਾ, ਥੋੜ੍ਹਾ ਥੋੜ੍ਹਾ ਸੰਘਣਾ ਹੀ ਬਣਾਉਣਾ ਹੁੰਦਾ ਹੈ। ਇਹ ਕਾਲੀ ਮਿਰਚ, ਜੀਰਾ ਤੇ ਜਰਾ ਜਿੰਨੀ ਦਾਲਚੀਨੀ ਨਾਲ ਹੁਣ ਪਾਵਾਂਗੀ ਮੈਂ ਇਹਦੇ ਵਿੱਚ। ਦੇਖੋ, ਗੁੜ ਹੈ ਤੇ ਕਾਲਾ ਨਮਕ ਹੈ। ਗੁੜ ਤੇ ਕਾਲਾ ਨਮਕ ਇਹ ਪਾ ਕੇ ਫਿਰ ਇਹ ਸ਼ੀਸ਼ਾ ਤਿਆਰ ਹੋ ਜਾਏਗਾ। ਇਹਦੇ ਵਿੱਚ ਜਰਾ ਜਿੰਨੀ ਅਸੀਂ ਦਿਲ ਚਾਹੇ ਤੇ ਬਰਫ਼ ਵੀ ਪਾ ਸਕਦੇ ਹਾਂ। ਗੁੜ ਪਾ ਰਹੇ ਹਾਂ, ਠੀਕ ਹੈ। ਗੁੜ ਪਾਉਣ ਤੋਂ ਬਾਅਦ ਤਿਆਰ ਹੋ ਗਿਆ ਇਹ। ਥੋੜ੍ਹੀ ਜਿੰਨੀ ਲਾਲ ਮਿਰਚ ਪਾ ਦਿੱਤੀ। ਬਹੁਤ ਹੀ ਸਵਾਦ ਬਣਦਾ ਹੈ ਤੇ ਠੰਡਾ ਬਣਦਾ ਹੈ। ਇਹਦੇ ਵਿੱਚ ਬਰਫ਼ ਪਾਓ ਥੋੜ੍ਹੀ ਜਿੰਨੀ ਆਪਣੇ ਹਿਸਾਬ ਦੇ ਨਾਲ, ਫਰਿੱਜ ਵਿੱਚ ਰੱਖ ਦਿਓ 10-15 ਮਿੰਟ ਵਾਸਤੇ ਬਰਫ਼ ਵਾਲੇ ਖਾਨੇ 'ਚ ਤੇ ਤਿਆਰ ਹੋ ਜਾਂਦਾ ਹੈ। ਸੋ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੇਖ ਲਓ, ਬਰਫ਼ ਪੈ ਗਈ ਵਿੱਚ, ਸ਼ੀਸ਼ਾ ਤਿਆਰ ਹੋ ਗਿਆ। ਗਰਮੀਆਂ ਦਾ ਕਚੇ ਅੰਬ ਦਾ ਤਿਆਰ ਹੋ ਕੇ ਬਣ ਗਿਆ ਵਧੀਆ। ਆਪ ਆਪਣੇ ਘਰ ਬਣਾਓ ਤੇ ਵੀਡੀਓ ਚੰਗੀ ਲੱਗੇ ਤੇ ਸ਼ੇਅਰ, ਕਮੈਂਟ ਤੇ ਲਾਈਕ ਵੀ ਕਰੋ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।